ਵਾਹਿਗੁਰੂ ਵਾਹਿਗੁਰੂ। ਗੋਬਿੰਦ ਘਾਟ ਨੂੰ ਰਸਤਾ ਜਾਂਦਾ ਗੁਰਦੁਆਰਾ ਸਾਹਿਬ ਨੂੰ, ਅੰਦਰ ਜਾ ਕੇ ਦਰਸ਼ਨ ਕਰਦੇ ਆ ਜੀ। ਹਾਂਜੀ, ਆਪਾਂ ਨਾ ਤੁਰ ਪਏ ਆ ਹੇਮਕੁੰਟ ਸਾਹਿਬ ਨੂੰ। ਪਹਿਲਾਂ ਸ਼੍ਰੀ ਗੋਬਿੰਦ ਧਾਮ ਤੇ ਰੁਕਣਾ ਤੇ ਇੱਥੋਂ 4 ਕਿਲੋਮੀਟਰ ਆ ਗੋਬਿੰਦ ਘਾਟ ਤੋਂ। ਗੁਰਪ੍ਰੀਤ ਜੀ?
ਹਾਂਜੀ ਹਾਂਜੀ।
4 ਕਿਲੋਮੀਟਰ ਆ ਗੋਬਿੰਦ ਘਾਟ ਤੋਂ ਜਿਹੜਾ ਗੋਬਿੰਦ ਧਾਮ ਤੱਕ ਜਾਂਦਾ ਰਸਤਾ।
ਹਾਂਜੀ ਹਾਂਜੀ, 13 ਕਿਲੋਮੀਟਰ ਟੋਟਲ ਤੇ 4 ਕਿਲੋਮੀਟਰ ਰਸਤਾ ਜਾਂਦਾ, ਗੱਡੀਆਂ ਜਿਹੜੀਆਂ
4 ਕਿਲੋਮੀਟਰ ਤੱਕ ਗੱਡੀਆਂ ਆਪਾਂ ਨੂੰ ਛੱਡ ਕੇ ਆਉਂਦੀਆਂ, ਜੇ ਆਪਾਂ ਮੰਨ ਲਓ ਜਾਣਾ ਗੱਡੀ ਤੇ।
ਹਾਂਜੀ।
ਤੇ ਮਤਲਬ 50 ਰੁਪਏ ਲੈਂਦੇ ਇੱਕ ਜਣੇ ਦੇ।
ਹਾਂਜੀ ਹਾਂਜੀ।
ਤੇ 4 ਕਿਲੋਮੀਟਰ ਤੱਕ ਇਹ ਛੱਡ ਆਉਂਦੇ ਆ।
ਤੇ ਬਾਅਦ ਚ ਚਲੋ ਬਾਕੀ ਜਿਹੜਾ ਰਹਿ ਜਾਂਦਾ 10 ਕਿਲੋਮੀਟਰ ਉਹ ਪੈਦਲ, ਤੇ ਬਾਅਦ ਚ ਗਾੜੀ ਜਿਹੜਾ 6 ਕਿਲੋਮੀਟਰ ਰਹਿ ਜਾਂਦਾ ਉਹ ਵੀ ਪੈਦਲ।
ਫਿਰ ਉਸ ਤੋਂ ਉਹ ਵੀ ਪੈਦਲ।
ਤੇ ਮੈਂ ਸਾਰੇ ਵੀਰਾਂ ਅੱਗੇ ਇਹੋ ਬੇਨਤੀ ਕਰਦਾ ਕਿ ਵੀਰ ਮੇਰੇ
ਰਾਤ 10 11 ਵਜੇ ਚੱਲਦਾ। ਹਾਂਜੀ, ਹੁਣ ਚੱਲੇ ਆ ਆਪਾਂ ਉੱਪਰ ਮੱਥਾ ਟੇਕਣ ਤੇ ਆਹ ਜਿਹੜਾ 4 ਕਿਲੋਮੀਟਰ ਆ, ਇਹ ਆਪਾਂ ਗੱਡੀ ਤੇ ਕੱਢਣਾ ਆ ਤੇ ਬਾਅਦ ਦੇ ਵਿੱਚ ਅੱਗੇ ਆਪਾਂ ਪੈਦਲ ਯਾਤਰਾ ਕਰਨੀ ਆ। ਇਹ 4 ਕਿਲੋਮੀਟਰ ਆ ਨਾ ਜਿਹੜਾ, ਇਹ ਗੱਡੀ ਦੇ ਉੱਪਰ ਜਾਈਦਾ ਆ ਤੇ ਉੱਪਰ 4 ਕਿਲੋਮੀਟਰ ਤੱਕ ਗੱਡੀ ਜਾ ਕੇ ਫਿਰ ਉੱਪਰ ਪੈਦਲ ਜਾਣਾ ਆ। ਤੇ ਵੇਖੋ, ਮਹਾਰਾਜ ਕਰੇ ਕਿਰਪਾ, ਚੜ੍ਹਦੀ ਕਲਾ ਕਰੇ ਮਹਾਰਾਜ ਸਾਰਿਆਂ ਤੇ।
ਆਪਾਂ ਤੁਰ ਪਏ ਆ ਇੱਥੋਂ, ਜਿੱਥੇ 4 ਕਿਲੋਮੀਟਰ ਤੇ ਗੱਡੀਆਂ ਆਣ ਕੇ ਛੱਡ ਜਾਂਦੀਆਂ ਵਾ, ਉੱਥੋਂ ਹੁਣ ਪੈਦਲ ਯਾਤਰਾ ਵਾ 4 ਕਿਲੋਮੀਟਰ। ਓਕੇ ਆ ਗੁਰਪ੍ਰੀਤ ਜੀ?
ਹਾਂਜੀ ਹਾਂਜੀ, ਓਕੇ।
ਤੇ ਆ ਇੱਥੇ ਵੀ ਖੱਚਰਾਂ ਖੁੱਚਰਾਂ ਤੇ ਵੀ ਲੋਕ ਜਾਂਦੇ ਆ। ਵੈਸੇ ਮੇਰੇ ਹਿਸਾਬ ਨਾਲ ਤੁਰ ਕੇ ਜਾਓ, ਬਾਕੀ ਬਜ਼ੁਰਗ ਲੋਕ ਆ ਤੇ ਉਹ ਤੇ ਚਲੋ ਇਹਦੇ ਤੇ ਜਾਣ, ਬਾਕੀ ਹੌਲੀ ਹੌਲੀ ਜਾਇਆ ਕਰੋ। ਲਾਂਘ ਜਿਹੜੀ ਆ ਉਹ ਜ਼ਿਆਦਾ ਵੱਡੀ ਨਾ ਪੁੱਟੋ, ਜਾਂ ਵੀ ਵੱਡੀ ਲਾਂਘ ਦਾ ਨਹੀਂ ਫਾਇਦਾ, ਵੱਡੀ ਲਾਂਘ ਨਾਲ ਜ਼ਿਆਦਾ ਸਾਹ ਚੜ੍ਹਦਾ ਵਾ, ਛੋਟੀ ਲਾਂਘ ਹੀ ਰੱਖੋ। ਸਹੀ ਆ ਗੁਰਪ੍ਰੀਤ ਜੀ?
ਸਹੀ ਆ, ਸਹੀ ਆ।
ਇੱਧਰ ਇੱਕ ਵਾਰੀ ਬੁਲਾ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਆਪਾਂ ਗੋਬਿੰਦ ਧਾਮ ਨੂੰ ਜਾਂਦੇ ਆ। 13 ਕੁ ਕਿਲੋਮੀਟਰ ਗੋਬਿੰਦ ਧਾਮ ਆ, ਗਾੜੀ ਬਾਅਦ ਹੇਮਕੁੰਟ ਸਾਹਿਬ ਆ ਤੇ ਉੱਥੇ ਜਾ ਕੇ ਤੁਰੇ ਜਾਂਦਾ ਯੋਧੇ।
ਹਾਂਜੀ, ਓਕੇ ਰਿਪੋਰਟਾਂ। ਵਾਹਿਗੁਰੂ ਕਿਰਪਾ ਗੁਰੂ ਰਾਮਦਾਸ ਦੀ।
ਧੰਨ ਗੁਰੂ ਰਾਮਦਾਸ ਦੀ, ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ।
ਗੁਰੂ ਗੋਬਿੰਦ ਸਿੰਘ ਜੀ ਕਰੀ ਜਾਂਦੇ ਕਿਰਪਾ ਹੈ।
ਮੈਂ ਨਾ ਪੂਰੀ ਕਿਰਪਾ ਸੀ।
ਚੜੀ ਜਾਂਦਾ। ਮੈਂ ਇਹੋ ਆਨਾ ਵਾ ਕਿ ਗੋਬਿੰਦ ਧਾਮ ਤੱਕ ਤੇ ਵੀਰ ਜੀ ਮੋਟੇ ਕੱਪੜੇ ਨਾ ਪਾ ਕੇ ਆਓ। ਗੋਬਿੰਦ ਧਾਮ ਤੱਕ ਲੋਅਰ ਜਿਹੜਾ ਘਰੇ ਪਾਈਦਾ ਗਰਮੀ ਵਾਲੇ, ਉਹੀ ਪਾ ਕੇ ਆਓ, ਕਿਉਂਕਿ ਜਦੋਂ ਗੋਬਿੰਦ ਚੱਲ ਜਾਂਗੇ ਧਾਮ ਤੋਂ ਉੱਪਰ, ਉਦੋਂ ਗਰਮ ਕੱਪੜਿਆਂ ਦੀ ਲੋੜ ਪੈਂਦੀ ਆ, ਉਸ ਤਰ੍ਹਾਂ ਨਹੀਂ ਗਰਮ ਕੱਪੜਿਆਂ ਦੀ ਲੋੜ। ਤੇ ਤੁਰ ਤੁਰ ਕੇ ਤੇ ਹੋਰ ਗਰਮੀ ਲੱਗਦੀ ਸਗੋਂ। ਬਾਕੀ ਗੁਰਪ੍ਰੀਤ ਜੀ।
ਹਾਂਜੀ।
ਓਕੇ ਆ?
ਓਕੇ ਓਕੇ, ਪੂਰੀ ਓਕੇ।
ਮੈਂ ਦੱਸਣ ਦਾ, ਮੈਂ ਕਿਹਾ ਗਰਮੀ ਵਾਲੇ ਕੱਪੜੇ ਪਾ ਕੇ ਆਓ ਇੱਥੋਂ ਗੋਬਿੰਦ ਧਾਮ ਤੱਕ ਦੇ। ਤੇ ਚਲੋ ਬਾਕੀ ਅਗਲੇ ਬੰਨੇ ਜਾਂਦੇ ਆ, ਕਰਦੇ ਆ ਦਰਸ਼ਨ, ਨਾਲੇ ਕਰਾਉਨੇ ਆ ਵਲੌਗ ਵਾਲੇ ਵੀ।
ਧਿਆਨ ਨਾਲ ਜੀ, ਧਿਆਨ ਨਾਲ, ਸਲਿੱਪ ਬੜੀ ਕਰਨੀ।
ਬੋਲੇ ਸੋ ਨਿਹਾਲ। ਕੋਈ ਨਹੀਂ ਆ, ਖਿੱਚੀ ਜਾਂਦਾ ਕੰਮ ਨੂੰ, ਵਧੀਆ ਵਾ। ਉੱਪਰ ਜਿੰਨੇ ਵੀ ਆਉਣਾ ਵੀਰ ਮੇਰੇ, ਪ੍ਰਸ਼ਾਦਾ ਪਾਣੀ ਛਕ ਕੇ ਨਾ ਆਉਣ, ਹਲਕਾ ਫੁਲਕਾ ਛਕਣ, ਬਿਸਕਟ ਬਾਸਕਟ ਪ੍ਰਸ਼ਾਦੇ ਨਾ ਹੀ ਛਕਣ, ਕਿਉਂ ਵੀ ਢਿੱਡ ਖਾਲੀ ਕਰਕੇ ਆਉਣ। ਇਹ ਨਾ ਢਿੱਡ ਪ੍ਰਸ਼ਾਦੇ ਨਾਲ ਭਰ ਲਈਏ ਆਪਾਂ, ਬਾਅਦ 'ਚ ਤੁਰਿਆ ਨਾ ਜਾਵੇ। ਤੇ ਵਧੀਆ ਚੜੀ ਜਾਂਦਾ ਆ ਹੌਲੀ ਹੌਲੀ। ਬਾਕੀ ਚੜ੍ਹਦਿਆਂ ਗਰਮੀ ਲੱਗਣ ਡਈ ਪੂਰੀ ਫੁੱਲ, ਤੇ ਜਿਹੜੇ ਗਰਮ ਕੱਪੜੇ ਆ ਉਹ ਧਾਮ ਤੋਂ ਉੱਪਰ ਜਾ ਕੇ ਹੀ ਪੈਣਗੇ, ਕਿਉਂ ਵੀ ਘਾਟ ਤੋਂ ਜਦੋਂ ਧਾਮ ਤੱਕ ਆਈਦਾ ਵਾ ਤੇ ਉਦੋਂ ਜਿਹੜੇ ਆਪਾਂ ਨਾਰਮਲ ਗਰਮੀ ਵਾਲੇ ਕੱਪੜੇ ਹੁੰਦੇ ਉਹੀ ਪਾਏ ਜਾਂਦੇ ਆ। ਬਾਕੀ ਵਾਹਿਗੁਰੂ ਕਿਰਪਾ ਕਰੇ। ਦੇਖੋ ਬੱਚਿਆਂ ਦੇ ਨਾਲ ਖੱਚਰਾਂ ਤੇ ਜਾਂਦੇ, ਇਹ 1600 ਰੁਪਈਆ ਲੈਂਦੇ ਆ। ਜੇ ਕਿ ਫੈਮਿਲੀ ਵਾਲੇ ਨੇ ਵੀ ਆਉਣਾ ਵਾ ਤੇ 1600 ਰੁਪਈਆ, 1400, 1500 ਇੱਥੇ ਕੁ ਤੱਕ ਲੈਂਦੇ ਆ।
ਬਾਕੀ ਗੁਰਪ੍ਰੀਤ ਜੀ, ਕਿੱਦਾਂ ਮਾਹੌਲ?
ਮਾਹੌਲ ਓਕੇ, ਰਿਪੋਰਟਾਂ ਪੂਰੀਆਂ।
ਕਿਰਪਾ।
ਹਾਂਜੀ, ਕਿਰਪਾ ਮਾਲਕ ਦੀ। ਮਾਹੌਲ ਇੱਕ ਨੰਬਰ ਆ।
ਇਹ ਆ ਕਿ ਘਾਟੀ ਜ਼ਿਆਦੀ ਨਹੀਂ ਹਨਾ?
ਮੈਂ ਨਾ ਬਹੁਤ ਜ਼ਿਆਦਾ ਨਜ਼ਾਰਾ ਆਉਂਦਿਆ ਵਾ। ਆਪਾਂ ਥੋੜਾ ਥੋੜਾ ਰਸਤੇ 'ਚ ਰੁਕ ਜਾਈਦਾ ਵਾ ਨਾਲ।
ਤੇ ਜਿਹੜੇ ਆਪਣੇ ਪਿਆਰੇ ਵੀਰ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬੰਦੇ ਹੌਸਲਾ ਦੇਣ ਵਾਲੇ
ਉਹਨਾਂ ਨੂੰ ਇਹੋ ਕਹਿਣਾ ਚਾਹੁੰਦੇ ਆ ਕਿ ਆਓ, ਯਾਤਰਾ ਕਰਨ ਆਉਣੀ ਚਾਹੀਦੀ ਆਪਾਂ ਨੂੰ।
ਬਾਕੀ ਨਾ ਹਲਕਾ ਫੁਲਕਾ ਨਾਲ ਬਿਸਕੁਟ ਵਗੈਰਾ ਜਿੱਦਾਂ ਲੈ ਲਿਆ ਕਰੋ। ਬਾਕੀ ਰੋਟੀ ਖਾ ਕੇ ਨਾ ਚੜੋ ਤੇ ਔਖਾ ਹੋ ਜਾਂਦਾ।
ਵੀ ਹੈਵੀ ਹੈਵੀ ਖਾਣਾ ਨਾ ਹੋਵੇ ਨਾਲ।
ਮੀਨਿੰਗ ਕਿ ਢਿੱਡ ਭਰ ਕੇ ਨਾ ਉਹ।
ਹਾਂ, ਬਾਕੀ ਬਿਸਕੁਟ ਬਿਸਕੁਟ ਦੇ ਦਿਓ ਜਿੱਦਾਂ ਰਾਸਤੇ 'ਚ ਆਉਂਦੀਆਂ ਜਗ੍ਹਾ ਬਹਿਣ ਵਾਲੀ।
ਤੇ ਕਿੰਨੇ ਕਿਲੋਮੀਟਰ ਕੱਢ ਆਏ ਜੀ?
ਸਾਡਾ ਵੀਰ ਇੱਕ ਉਹ ਤੇ ਇੱਥੋਂ ਤੱਕ ਆ ਹੀ ਨਹੀਂ ਸਕਦਾ ਜਿੰਨਾ ਚਿਰ ਉਹਨੇ ਕੋਈ ਖਾਧਾ ਨਾ ਹੋਵੇ।
ਕੱਢ ਆਏ ਵੀਰ ਜੀ 4 ਕਿਲੋਮੀਟਰ ਪਿੱਛੋਂ ਤੇ 3 ਕਿਲੋਮੀਟਰ, 7 ਕਿਲੋਮੀਟਰ ਕੱਢ ਆਏ।
7 ਕੁ ਤੇ ਮਤਲਬ ਕਿ 7 ਕੁ ਰਹਿ ਗਿਆ ਹੋਰ।
ਸਾਨੂੰ ਵੀਰ ਨੂੰ ਪੁੱਛ ਲਾ।
ਧਾਮ 7 ਕੁ ਰਹਿ ਗਿਆ।
ਹਾਂ, 7 ਰਹਿ ਗਿਆ, ਇੱਥੋਂ ਤੱਕ 12 ਰਹਿ ਗਿਆ।
ਸਾਨੂੰ ਵੀਰ ਨੂੰ ਪੁੱਛ ਲਾ ਇੱਧਰ।
ਚਲੋ ਵਧੀਆ, ਤੁਰੇ ਆਉਂਦੇ ਹੈ ਵੀਰ ਭਰਾ।
ਆ ਭਾਈ।
ਬੋਲੇ ਸੋ ਨਿਹਾਲ। ਦਰਸ਼ਨ ਕਿਵੇਂ ਰਿਹਾ ਬਾਪੂ ਜੀ ਉੱਤੇ ਪ੍ਰੋਗਰਾਮ? ਵਧੀਆ ਰਿਹਾ ਦਰਸ਼ਨ, ਵਧੀਆ ਵਧੀਆ ਹੋ ਗਏ। ਕਿੱਥੋਂ ਬਾਪੂ ਜੀ?
ਅਸੀਂ ਕੁਰੂਕਸ਼ੇਤਰ ਹਰਿਆਣੇ ਤੋਂ ਜੀ।
ਕੁਰੂਕਸ਼ੇਤਰ ਹਰਿਆਣੇ ਤੋਂ। ਸਾਰਾ ਬਾਬਾ ਜੀ ਤੁਰ ਕੇ ਪੈਦਲ?
ਨਹੀਂ,
ਜਾਂਦੇ ਕੱਲ ਘੋੜੇ ਤੇ ਗਏ ਉੱਤੇ।
ਅੱਛਾ ਜੀ।
ਬਾਕੀ ਆ ਪਰਸੋਂ ਵੀ ਪੈਦਲ ਗਏ, ਅੱਜ ਵੀ ਪੈਦਲ ਆ ਰਹੇ।
ਕਿੰਨੇ ਲੈ ਘੋੜੇ ਵਾਲਿਆ ਪੈਸੇ ਬਾਬਾ ਜੀ?
2800 ਆਉਣ ਜਾਣ ਦਾ। ਜੇ ਇਕੱਲਾ ਜਾਣਾ ਤੇ ਫਿਰ 2000।
ਠੀਕ ਹੈ ਜੀ।
ਪੇਟ ਦੇ ਹਿਸਾਬ 'ਚ ਹੁੰਦਾ ਉੱਥੇ।
ਬਾਕੀ ਵਧੀਆ ਬਾਬਾ ਜੀ ਸਾਰਾ ਦਰਸ਼ਨ ਵਧੀਆ ਵਧੀਆ ਹੋ ਗਏ ਬਾਪੂ ਜੀ ਦੇ?
ਵਧੀਆ ਵਧੀਆ ਜੀ।
ਚਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੀ ਸਿੰਘੋ।
ਓਕੇ ਯਾਰ ਰਿਪੋਰਟਾਂ?
ਓਕੇ ਓਕੇ, ਮੈਂ ਨਾ ਦੇ।
ਕਿੰਨੇ ਕਿਲੋਮੀਟਰ ਰਹਿ ਗਿਆ ਵਾ?
ਰਹਿ ਗਿਆ 12 ਕਿਲੋਮੀਟਰ ਦੂਜਾ ਸ੍ਰੀ ਹੇਮਕੁੰਟ ਸਾਹਿਬ ਤੱਕ।
ਵੇਖੋ ਮਗਰ ਬੱਦਲ ਹੈ।
ਗੋਬਿੰਦ ਧਾਮ ਤੱਕ ਰਹਿ ਗਿਆ 6-7 ਕਿਲੋਮੀਟਰ।
ਨਦੀ ਵਿਖਾ ਦਿਓ।
ਬਾਕੀ ਦਿਖਾ ਦਿਓ, ਇਦਾਂ ਰਸਤੇ 'ਚ ਵਾਧੂ ਜਗ੍ਹਾ ਆਉਂਦੀਆਂ ਖਾਣ ਪੀਣ ਨੂੰ।
ਖਾਣ ਪੀਣ ਨੂੰ ਵਾਧੂ ਆਉਂਦੀਆਂ, ਪਰ ਖਾਓ ਨਾ ਇੰਨਾ ਯਾਰ। ਇਹ ਆ ਕਿ ਜ਼ਿਆਦਾ ਢਿੱਡ ਭਰਾਂਗੇ ਬਾਈ, ਤੁਰਨ 'ਚ ਵੀ ਦਿੱਕਤ ਆਉਂਦੀ ਆ। ਇਸ ਤਰ੍ਹਾਂ ਨਾਰਮਲ ਹਲਕਾ ਫੁਲਕਾ ਜਿਹਾ ਖਾਓ।
ਬਿਲਕੁਲ।
ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਈਆਂ ਸੰਗਤਾਂ ਜੀ? ਸੰਗਤਾਂ ਕਿੱਥੋਂ ਆਈਆਂ? ਅੰਮ੍ਰਿਤਸਰ ਤੋਂ। ਅਸੀਂ ਤਰਨਤਾਰਨ ਸਾਹਿਬ ਤੋਂ ਜੀ।
ਅਸੀਂ ਤਰਨਤਾਰਨ।
ਕੱਲ ਦੇ ਆਏ ਜੀ? ਕੱਲ ਦੇ।
ਵਧੀਆ ਹੋਏ ਦਰਸ਼ਨ ਜੀ। ਚਲੋ ਚਲੋ।
ਚਲੋ ਵਧੀਆ ਜੀ। ਬੋਲੇ ਸੋ ਨਿਹਾਲ। ਹਾਂਜੀ, ਹੁਣ ਨਹੀਂ। ਚਲੋ ਦਰਸ਼ਨ ਹੋ ਗਏ ਵਧੀਆ ਵਧੀਆ, ਕੋਈ ਗੱਲ ਨਹੀਂ ਜੀ। ਆਪਾਂ ਮਗਰੋਂ ਵੀ ਤਾਂ ਗੱਡੀਆਂ ਤੇ ਹੀ ਆ ਰਹੇ ਆ ਜੀ। ਚਲੋ, ਜਿਸ ਤਰ੍ਹਾਂ ਮਾਤਾ ਜੀ ਦੱਸਣ ਦਾ ਕਿ ਜਦੋਂ ਪਹਿਲਾਂ ਰਾਹ ਸੀ, ਉਦੋਂ ਰਾਹ ਬਹੁਤ ਸ਼ਾਰਟਕਟ ਸੀ। ਤੇ ਮੈਂ ਸ਼ਾਇਦ 2010 ਚ ਆਇਆ, ਉਦੋਂ ਮੈਂ ਵੀ ਘੋੜੇ ਤੇ ਬਹਿ ਕੇ ਆਇਆ ਹਾਂ।
ਪਰਿਵਾਰ ਨਾਲ ਆਏ ਹਾਂ ਉਦੋਂ, ਸਾਰੇ ਪਰਿਵਾਰ ਆਏ ਹਾਂ। ਇਹ ਹੀ ਕਿ ਘੋੜਿਆਂ ਦੇ ਡਰ ਬੜਾ ਲੱਗਦਾ ਵਾ ਭਈ ਪਤਾ ਨਹੀਂ ਕਦੋਂ, ਕਈ ਵਾਰ ਇਸ ਤਰ੍ਹਾਂ ਹੀ ਪਾਣੀ ਪੂਣੀ ਪੀਂਦੇ ਪੈਂਦੇ ਉਹ ਤੇ ਡਰ ਲੱਗਦਾ ਪੂਰਾ। ਤੇ ਬਾਕੀ ਇਹ ਆ ਕਿ ਮੌਸਮ ਪੂਰਾ ਵੇਖੋ ਘੈਂਟ ਆ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਜਾਓ, ਬਾਬੇ ਦਾ ਨਾਮ ਲੈਂਦੇ ਜਾਓ ਤੇ ਘਾਟੀ ਚੜ੍ਹਦੇ ਜਾਓ। ਤੇ ਬਾਕੀ ਕਰਾਉਣੇ ਦਰਸ਼ਨ ਉੱਪਰ ਜਾ ਕੇ ਬਾਬਾ ਜੀ ਦੇ ਵੀ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਮਾਤਾ ਜੀ? ਫਿਰੋਜ਼ਪੁਰ ਤੋਂ। ਪਹਿਲੀ ਵਾਰੀ ਆਏ ਤੇ ਜਾਂ ਕਿੱਦਾਂ? ਪਹਿਲੀ ਵਾਰੀ। ਚਲੋ ਵਧੀਆ ਜੀ। ਤੇ ਉਦੋਂ ਦੇ ਤੁਰ ਕੇ ਆਉਂਦਾ? ਠੀਕ ਹੈ ਜੀ। ਗਾੜੀ ਤੁਰ ਕੇ ਜਾਓਗੇ ਜਾਂ ਕਰੋਗੇ ਖੱਚਰ? ਚਲੋ ਵਾਹਿਗੁਰੂ ਦਾ ਨਾਮ ਲੈ ਕੇ ਤੁਰੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਵੇਖੋ ਮਾਤਾ ਦਾ ਜਜ਼ਬਾ, ਕੱਲਿਆਂ ਤੁਰਿਆ ਨਹੀਂ ਜਾਂਦਾ ਤੇ ਮਾਤਾ ਵਿਚਾਰੀ ਸਿਰ ਤੇ ਰੱਖ ਕੇ ਬੈਗ ਤੇ ਤੁਰੀ ਜਾਂਦੀ ਆ। ਮਾਤਾ ਵਿਚਾਰੀ, ਪੁਰਾਣੇ ਬਜ਼ੁਰਗਾਂ ਦੇ ਵਿੱਚ ਜਜ਼ਬਾ ਪੂਰਾ ਸੀ। ਆਪਣੇ ਵਾਲੇ ਤੇ ਹੁਣ ਜਿਹੜੇ ਮੁੰਡੇ ਆ ਉਹ ਵੀ ਕਰਾਈ ਜਾਂਦੇ, ਖੱਚਰਾਂ ਕਰਾਈ ਜਾਂਦੇ ਆ। ਮਾਤਾ ਵਿਚਾਰੀ ਤੁਰੀ ਆਉਂਦੀ ਆ। ਤੇ ਚਲੋ ਕਈਆਂ ਨੂੰ ਆਕਸੀਜਨ ਦੀ ਵੀ ਪ੍ਰੋਬਲਮ ਆ, ਸਾਹ ਦੀ ਵੀ। ਬਾਕੀ ਓਕੇ ਆ, ਸਹੀ ਆ ਸਾਰਾ ਕੁਝ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਕਿੱਥੋਂ ਆਏ ਮਾਤਾ ਜੀ? ਲੁਧਿਆਣੇ ਤੋਂ। ਪਹਿਲੀ ਵਾਰੀ ਆਏ ਜਾਂ ਪਹਿਲਾਂ ਵੀ ਆਏ ਮਾਤਾ ਜੀ? ਵਾਹਿਗੁਰੂ। ਤੁਰ ਕੇ ਹੀ ਜਾਂਦੇ ਮਾਤਾ ਜੀ? ਵਾਹਿਗੁਰੂ। ਚੌਥੀ ਵਾਰੀ ਆਏ ਮਾਤਾ ਜੀ, ਪੈਦਲ ਯਾਤਰਾ ਕਰਦੇ। ਆਪਾਂ ਰਾਹ 'ਚ ਰੁਕੇ ਹਾਂ 6-7 ਕਿਲੋਮੀਟਰ ਕੱਢ ਕੇ ਤੇ ਰਾਹ 'ਚ ਛੱਲੀਆਂ ਆਈਆਂ, ਆਪਣੇ ਵੀਰਾਂ ਦੇ ਛੱਲੀ ਖਾਣੀ ਆ, ਹਲਕਾ ਫੁਲਕਾ ਹੀ ਖਾਂਦੇ ਸਾਰੇ। ਹਾਂਜੀ।
ਹਾਂਜੀ।
ਓਕੇ ਆ?
ਓਕੇ। ਖਾ ਕੇ ਲੈਣ ਦੋ।
ਮੈਂ ਖਾਂਦੇ ਓਕੇ ਰਿਪੋਰਟ।
ਓਕੇ।
ਪਾਪਾ ਓਕੇ? ਹਾਂਜੀ, ਓਕੇ। ਹਰ ਗਿਆ। ਆ ਪੁਲ ਆ ਜਾਂਦਾ, ਜਦੋਂ ਪੁਲ ਆ ਜਾਂਦਾ ਉਦੋਂ ਅੱਧ 'ਚ ਰਸਤਾ ਰਹਿ ਜਾਂਦਾ ਵਾ। ਤੇ ਉਧਰ ਦੀ ਵੀ ਰਸਤਾ ਹੈਗਾ ਵਾ, ਉਹ ਦੇਖੋ ਸੰਗਤ ਜਾਂਦੀ, ਇੱਧਰ ਦੀ ਵੀ ਹੈਗਾ। ਤੇ ਬਾਕੀ ਇੱਥੇ ਮੌਸਮ ਦਾ ਫਰਕ ਪੈ ਗਿਆ, ਠੰਡ ਹੋ ਗਈ ਇੱਥੇ। ਵਾਹਿਗੁਰੂ ਵਾਹਿਗੁਰੂ। ਐਵੇਂ ਨਾ ਲੋਕ ਡਰਾਉਂਦੇ ਰਹਿੰਦੇ ਆ ਵੀ ਰਸਤਾ ਬੜਾ ਵਾ, ਪਹਾੜੀ ਬੜੀ ਚੜ੍ਹਨੀ ਪੈਣੀ ਆ, ਐਦਾਂ ਵਾ, ਉਦਾਂ ਵਾ। ਏਦਾਂ ਦਾ ਕੁਝ ਨਹੀਂ ਆ। ਨਾਰਮਲ ਪਹਾੜੀ ਆ, ਨਾਰਮਲ ਵਧੀਆ ਵਧੀਆ ਵਾਹਿਗੁਰੂ ਵਾਹਿਗੁਰੂ ਦਾ ਨਾਮ ਲੈ ਕੇ ਤੁਰੇ ਜਾਓ। ਲੋਕ ਡਰਾਉਂਦੇ ਬਹੁਤ ਆ ਵੀ ਪਹਾੜੀ ਬੜੀ ਆ, ਏਦਾਂ ਉਦਾਂ। ਜਾਪ ਕਰਦੇ ਆਓ, ਕੋਈ ਪਹਾੜੀ ਨਹੀਂ ਔਖੀ ਲੱਗਦੀ। ਗੁਰੂ ਗੋਬਿੰਦ ਸਿੰਘ ਜੀ ਦਾ ਨਾਂ ਲੈਂਦੇ ਆਓ, ਵਾਹਿਗੁਰੂ ਵਾਹਿਗੁਰੂ ਜੈਕਾਰੇ ਲਾਉਂਦੇ ਆਓ, ਰਸਤੇ ਦਾ ਪਤਾ ਨਹੀਂ ਲੱਗਦਾ ਤੇ ਤੇ ਬਾਕੀ ਲਾਂਘ ਜਿਹੜੀ ਆ ਨਾਰਮਲ ਰੱਖੋ, ਵੱਡੀ ਲਾਂਘ ਨਾ ਰੱਖੋ। ਬਾਕੀ 7 ਕਿਲੋਮੀਟਰ ਆ ਗਏ ਆ। ਹਾਂਜੀ, ਰਹਿ ਗਿਆ 2.5 ਕਿਲੋਮੀਟਰ ਸਾਰਾ ਤੇ ਟਾਈਮ 11:30 ਹੋ ਗਏ ਆ। ਤੇ ਉੱਪਰ ਸਾਡੇ ਤੋਂ ਮੈਨੂੰ ਲੱਗਦਾ ਕੱਲ੍ਹ ਹੀ ਜਾਣਾ ਪੈਣਾ।
ਹਾਂ, ਉੱਪਰ ਤੇ ਕੱਲ੍ਹ ਹੀ ਜਾਵਾਂਗੇ ਕਿਉਂਕਿ 2 ਕੁ ਵਜੇ ਨਾਲ ਬੰਦ ਹੋ ਜਾਣਾ ਤਕਰੀਬਨ, ਆਪਣੇ ਤੋਂ ਗੋਬਿੰਦ ਧਾਮ ਪਹੁੰਚਿਆ ਜਾਣਾ 1 ਕੁ ਵਜੇ ਨਾਲ।
ਤੇ ਇਹ ਆ ਕਿ ਤੜਕੇ ਨਿਕਲੇ ਹੁੰਦੇ 5 ਵਜੇ, 4 ਵਜੇ, 4 ਕੁ ਵਜੇ ਨਿਕਲੇ ਹੁੰਦੇ ਨਾ ਤੇ ਫੇਰ ਵਧੀਆ।
ਤੇ 4 ਕੁ ਘੰਟੇ ਲੱਗ ਜਾਂਦੇ ਆ ਗੋਬਿੰਦ ਧਾਮ ਤੋਂ ਉੱਪਰ, ਤੇ ਇਸ ਕਰਕੇ ਫਿਰ ਉੱਥੇ ਸਟੇ ਕਰਨਾ ਪਊਗਾ ਅੱਜ ਆਪਾਂ ਨੂੰ।
ਜਿਹੜਾ 2 ਕਿਲੋਮੀਟਰ ਆ 1.5 ਘੰਟੇ ਹੀ ਨਿਕਲਦਾ। ਇਹ ਆ ਕਿ ਬਾਕੀ ਵਧੀਆ, ਹੌਲੀ ਹੌਲੀ, ਕੋਈ ਕਾਹਲੀ ਨਹੀਂ ਆ, ਮਜ਼ੇ ਮਜ਼ੇ ਨਾਲ ਆਉਂਦਾ ਆ।
ਹਾਂਜੀ ਹਾਂਜੀ।
ਬਾਕੀ ਗਲੂਕੋਜ਼ ਡੀ ਹਰੇਕ ਕੋਈ ਸੇਵਾ ਕਰਨ ਦਿਆ ਹੈ।
ਹਾਂ, ORS ਵੀ ਲੈ ਕੇ ਆਉਣ ਨਾਲ ਵੀ।
ਹਾਂਜੀ, ਆਪਾਂ ਫਾਈਨਲ ਪਹੁੰਚ ਗਏ ਸੀ ਗੋਬਿੰਦ ਧਾਮ ਤੇ। ਤੇ ਆ ਕਮਰੇ ਲਈ, ਹਾਲ ਲਈ ਲਾਈਨ ਲੱਗੀ ਹੋਈ ਆ ਤੇ ਆਪਾਂ ਨੂੰ ਰੂਮ ਮਿਲ ਗਿਆ ਸੀ। ਬੇਨਤੀ ਕੀਤੀ ਇੱਕ ਵੀਰ ਹੀ ਆਪਣਾ, ਉਹਨੂੰ ਬੇਨਤੀ ਕੀਤੀ ਤੇ ਰੂਮ ਮਿਲ ਗਿਆ ਸੀ। ਇਹ ਕਿ ਬਾਥਰੂਮ ਨਹੀਂ ਅਟੈਚ ਉਹਦੇ ਨਾਲ, ਪਰ ਇਹ ਆ ਕਿ ਸੈਪਰੇਟ ਰੂਮ ਮਿਲ ਗਿਆ ਸੀ। ਉਸ ਤਰ੍ਹਾਂ ਹਾਲ ਮਿਲਦਾ ਆ ਗੋਬਿੰਦ ਧਾਮ ਵੀ, ਉੱਦਾਂ ਇੱਦਾਂ ਹਾਲ ਹੂਲ ਮਿਲਦਾ ਆ। ਵੈਸੇ ਆਪਾਂ ਨੂੰ ਚਲੋ ਸੈਪਰੇਟ ਰੂਮ ਮਿਲ ਗਿਆ, ਵਧੀਆ ਹੋ ਗਿਆ। ਸੈਪਰੇਟ ਰੂਮ ਦਾ ਇਹ ਆ ਕਿ ਬੰਦਾ ਆਪਣਾ ਫੋਨ ਫਾਨ ਚਾਰਜ ਲਾ ਕੇ ਤੇ ਵਧੀਆ ਬਹਿ ਜਾਂਦਾ। ਤੇ ਵਧੀਆ ਰੂਮ ਮਿਲ ਗਿਆ ਇੱਦਾਂ ਦਾ। ਤੇ ਹੁਣ ਦਰਸ਼ਨ ਕਰਦੇ ਆ ਘੜੀ ਕੁ ਨੂੰ ਜਾ ਕੇ।
ਲੱਗੀ ਚਾਰਜ ਦਿਓ।